ਉੱਪਰ ਬੋਲ ਲੱਗਦੇ ਆ ਉਹਨਾਂ ਨੂੰ ਜਿਹੜਾ ਨਗਰ ਕੌਂਸਲ ਵੱਲੋਂ ਪਰਮਿਸ਼ਨ ਲੈ ਕੇ ਲਗਾਇਆ ਜਾਵੇਗਾ ਔਰ ਜਿਹੜੇ ਇਸ ਕਾਨੂੰਨ ਦੇ ਜਾਂ ਨਗਰ ਕੌਂਸਲ ਤੋਂ ਬਿਨਾਂ ਪਰਮਿਸ਼ਨ ਦੇ ਜਿਹੜੇ ਪੰਜਾਬ ਕੱਢ ਲੈ ਉਹ ਖੋਦੇ ਨਹੀਂ ਜਦੋਂ ਪੂਜਾ ਕਰਤਾ ਇਹ ਰੋਲਾ ਪਾਉਂਦੇ ਨੇ ਇਹ ਰਾਇ ਆ ਉਹਦਾ ਤੁਹਾਡੇ ਗੱਲ ਮੈਂ ਕਰਦਾ ਇਹੀ ਗੱਲ ਹੈ ਮੈਂ ਮੇਦੇ ਤੇ ਇਮੀਡੀਟ ਨਹੀਂ ਕੋਈ ਨਹੀਂ ਆਪਾਂ ਸਾਰੇ ਮਿਲ ਕੇ ਕਰਾਂਗੇ ਜਦੋਂ ਕਰਨਾ ਪਊਗਾ ਇੰਨਾ ਵੀ ਨਹੀਂ ਹੈਗਾ ਕਿ ਇਮੀਡੀਏਟਲੀ ਆਪਾਂ ਇਹਨਾਂ ਇੰਪਲੀਮੈਂਟ ਕਰਨਾ ਜਿਵੇਂ ਜਿਵੇਂ ਇਦਾਂ ਵੀ ਕਰਾਂਗੇ ਤੇ ਅਸੀਂ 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 ਕਿਸਮਤ ਵਾਲੇ ਪਰਭਉਂਦੇ ਠੀਕ ਹੈ ਨਾ ਸਾਨੂੰ ਅਸੀਂ ਇੰਨੇ ਅਮੀਰ ਆ ਇਸ ਸੰਬੰਧ ਦੇ ਵਿੱਚ ਵੀ ਸਾਡੇ ਐਕਸਟਾ ਦੀ ਜਿਹੜੀ ਹੈਗੀਆ ਕੋਈ ਨਾ ਕੋਈ ਸਰਗਰਮੀ ਜਿਹੜੀ ਅਸੀਂ ਕਰਦੇ ਰਹਿੰਦੇ ਆ ਜੇ ਕੋਈ ਉਦਾਂ ਵੀ ਨਾ ਆਵੇ ਤਾਂ ਅਸੀਂ ਆਪਣੀ ਆਪਣੀ ਜਿਹੜੀ ਗੱਲਬਾਤ ਅੱਜ ਇੱਥੇ ਹੋਈ ਆ ਉਹਨੂੰ ਇੰਪਲੀਮੈਂਟ ਕਰਾਂਗੇ ਮੇਰੀ ਦਾ ਇਹ ਹੈ ਕਿ ਵੀ ਮੈਂ ਇਹ ਇਸ ਵੇਲੇ ਜਿਹੜਾ ਹੁਣ ਬਣਾ ਸਮਾਂ ਚੱਲਦਾ ਮੈਂ ਚਾਹੁੰਦੀ ਕਿ ਇੱਕ ਵਾਰੀ ਜਿਹੜੇ ਨਾ ਟੋਟਲ ਬੋਰਡ ਸ਼ਹਿਰ ਦੇ ਵਿੱਚੋਂ ਰਿਮੂਵ ਹੋਣੇ ਚਾਹੀਦੇ ਇੱਕ ਇਨਵੋਲਵ ਕਰਕੇ ਅਸੀਂ ਕੁਝ ਜਗ੍ਹਾ ਜਿਹੜੀਆਂ ਨੇ ਜੇ ਤਾਂ ਸਿਰਫ ਫੋਟੋ ਨਹੀਂ ਲਾਉਂਦੇ ਤਾਂ ਵੀ ਜੇ ਸਿਰਫ ਫੋਟੋ ਲਾਉਨੇ ਆ ਤਾਂ ਵੀ ਕਿ ਕੁਝ ਜਗ੍ਹਾ ਜਿਹੜੀਆਂ ਨੂੰ ਫਿਕਸ ਹੋਣੀਆਂ ਚਾਹੀਦੀਆਂ ਜਿੱਥੇ ਧਾਰਮਿਕ ਬੋਰਡ ਲੱਗਣਾ ਔਰ ਬੋਰਡ ਕਿ ਇੰਨੇ ਦਿਨ ਵਾਸਤੇ ਜਿਹੜਾ ਉਹ ਬੋਰਡ ਲਾਇਆ ਚੁੱਕਾ ਹੈ ਨੰਬਰ ਦੂਸਰਾ ਨੰਬਰ ਇੱਕ ਹੋ ਗਿਆ ਇੱਕ ਪਹਿਲੇ ਸਾਰੇ ਰਿਮੂਵ ਕਰੀਏ ਹੁਣ ਜਿਵੇਂ ਕੋਈ ਰਕਦਸਮਾ ਜਿਹਦਾ ਆਉਣਾ ਤੇ ਉਹਦੇ ਵਾਸਤੇ ਫਿਰ ਅਗੋਂ ਸ਼੍ਰਵਤਰੀ ਆਉਣੀ ਹੈ ਉਹਦੇ ਜਿਹੜਾ ਸਾਡਾ ਤਿਉਹਾਰ ਨੇੜੇ ਆ ਉਹਦੇ ਬੋਰਡ ਲੱਗਣਗੇ 10 ਦਿਨ ਦੇ ਵਾਸਤੇ 10 ਦਿਨ ਲਈ ਅਸੀਂ ਬੋਰਡ ਇਨਾਫ ਹੁੰਦੇ ਆਈ ਥਿੰਕ ਕੋਈ ਵੀ ਅਸੀਂ ਪਰਬ ਮਨਾਉਣਾ 10 ਦਿਨ ਲਈ ਬੋਰਡ ਬੜੇ ਹੁੰਦੇ ਆ ਦੂਸਰਾ ਸਾਡੀ ਜਗ੍ਹਾ ਦੀ شناخت ਹੋਈ ਹੋਣੀ ਚਾਹੀਦੀ ਔਰ ਅਸੀਂ ਜਦੋਂ ਤੇ ਐਂਟਰੀ ਹੋਈ ਆ ਤੇ ਐਸਟ੍ਰੀਮ ਸਾਹਿਬ ਨੇ ਕੁਝ ਗੱਲਾਂ ਕੀਤੀਆਂ ਇੱਕ ਜਿਹਨੇ ਵੀ ਆਪਾਂ ਭਾਈਚਾਰਾ ਆ ਹਿੰਦੂ ਇਤਿਹਾਸ ਕਰਨਾ ਚਾਹੀਦਾ ਕਿ ਫੋਟੋ ਨਾਲ ਲਗੇ ਬਾਕੀ ਠੀਕ ਹੈ ਜਿਹੜਾ ਸਪான்ਸਰ ਕਰ ਰਿਹਾ ਆਪਣਾ ਨਾਮ ਲਿਖਾ ਹੋਵੇ ਆਪਣੀ ਫੋਟੋ ਲਗਾਵੇ ਜਿੰਨਾ ਜਿੰਨੇ ਨੇ ਨੇਮ ਜਿੰਨਾ ਜਿੰਨੇ ਨੂੰ ਆਪਣੀ ਫੋਟੋ ਨੂੰ ਦੇਣਾ ਚਾਹੁੰਦਾ ਜੀ ਸਮਾਜਿਕ ਧਾਰਮਿਕ ਜਥੇਬੰਦੀਆਂ ਨੂੰ ਸੱਦਿਆ ਜੀ ਕੀ ਕਾਰਨ ਅੱਜ ਨੂੰ ਕੋਤ ਇੱਥੇ ਮੀਟਿੰਗ 'ਚ ਸੱਦਣਾ ਪਿਆ ਅ ਸਭ ਤੋਂ ਪਹਿਲਾਂ ਐਸਡੀਐਮ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਸ਼ਾਰਟ ਟਾਈਮ ਦੇ ਵਿੱਚ ਇਹ ਮੀਟਿੰਗ ਰੱਖੀ ਆ ਕਿਉਂਕਿ ਮੈਂ ਸ਼ਹਿਰ 'ਚ ਲੱਗਦੇ ਲੱਗਦੇ ਆ ਮੈਨੂੰ ਬਹੁਤ ਸਾਰੇ ਦਿਮਾਗ ਦੇ ਵਿੱਚ ਖਿਆਲ ਆਉਂਦੇ ਆ ਧਾਰਮਿਕ ਬੋਰਡਾਂ ਨੂੰ ਲੱਗਿਆ ਹੋਇਆ ਇਹਨੂੰ ਦੇਖ ਕੇ ਤੇ ਉਹਦੇ ਸਬੰਧ ਦੇ ਵਿੱਚ ਇਹ ਰੱਖੀ ਸੀ ਕਿ ਸ਼ਹਿਰ ਦੇ ਵਿੱਚ ਜਿਹੜੇ ਬੋਰਡ ਲੱਗਦੇ ਨੇ ਉਸ ਸਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਔਰ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੁਸੀਂ ਸ਼ਾਰਟ ਨੋਟਿਸ ਤੇ ਸਾਰੇ ਪ੍ਰੈਸ ਜਿਹੜੀ ਹੈ ਪੁਤਰ ਦੀ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਜਿਹੜਾ ਉਹ ਰਿਕਵਰੇਜ ਵਾਸਤੇ ਆਏ ਹੋ। ਮੇਰਾ ਮਕਸਦ ਜਿਹੜਾ ਆ ਉਹ ਹੋ ਰਹੀਆਂ ਸਾਡੀਆਂ ਮਤਲਬ ਜਾਣੇਣ ਜਾਣੇ ਦੇ ਵਿੱਚ ਆਪਣੇ ਹੱਥੀ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਦਾ। ਕਿ ਸਾਡੇ ਸਾਰੇ ਅਸੀਂ ਸਾਨੂੰ ਆਪਣੋਂ ਸਭ ਨੂੰ ਆਪਣੇ ਜਿਹੜੇ ਹੈ ਗਿਆ ਇਸ਼ਟ ਪਿਆਰੇ ਆ ਚਾਹੇ ਉਹ ਸਿੱਖ ਹੋਣ ਈਸਾਈ ਹੋਣ ਹਿੰਦੂ ਹੋਣ ਮੁਸਲਿਮ ਹੋਣ ਸਭ ਨੂੰ ਆਪਣੇ ਇਸ਼ਟ ਪਿਆਰੇ ਆ ਅ ਅਸੀਂ ਸਾਰੇ ਚਾਹੁੰਦੇ ਆ ਉਹਦਾ ਪ੍ਰਚਾਰ ਵੀ ਚਾਹੁੰਦੇ ਆ ਉਹਨਾਂ ਦੇ ਜਿਹੜੇ ਅਸੀਂ ਪੁਰਬ ਮਨਾਉਣੇ ਹੁੰਦੇ ਉਹ ਵੀ ਸਾਨੂੰ ਸ਼ੌਕਤ ਨਾਲ ਮਨਾਉਣੇ ਚਾਹੁੰਦੇ ਆ ਜੇ ਤਾਂ ਕਰਕੇ ਇਹ ਜਿਹਦੇ ਲਈ ਇਹ ਅੱਜ ਕੱਲ ਜਿਹੜਾ ਉਹ ਫਲੈਕਸ ਦਾ ਟ੍ਰੈਂਡ ਚੱਲਿਆ ਉਸ ਟ੍ਰੈਂਡ ਨੇ ਬਹੁਤ ਵਾਰੀ ਦਿਲ ਨੂੰ ਤਕਲੀਫ ਦਿੱਤੀ ਆ ਕਈ ਵਾਰੀ ਅਸੀਂ ਲੰਘਦੇ ਆ ਤੇ ਕਿਸੇ ਵੀ ਧਰਮ ਦਾ ਹੋਵੇ ਉਹ ਲੰਬਾ ਸਮਾਂ ਲੱਗੇ ਹੋਏ ਫਲੈਕਸ ਬੋਰਡ ਜਿਹੜੇ ਫਟੇ ਹੋਏ ਹੁੰਦੇ ਆ ਗੁਰੂ ਸਬਾਨਾਂ ਦੀਆਂ ਸਾਡੇ ਦੇਵੀ ਦੇਵਤਿਆਂ ਦੀਆਂ ਫੋਟੋ ਫਟੀਆਂ ਹੁੰਦੀਆਂ ਲਟਕਦੀਆਂ ਹੁੰਦੀਆਂ ਕਈ ਵਾਰੀ ਅਸੀਂ ਉਹ ਬੋਰਡ ਜਿਹੜੇ ਉਹ ਥੱਲੇ ਡਿੱਗੇ ਹੋਏ ਦੇਖਦੇ ਆ ਪੈਰਾਂ ਦੇ ਵਿੱਚ ਔਰ ਇਸ ਆਪਣੇ ਹੱਥੀ ਕੀਤੀ ਹੋਈ ਬੇਅਦਬੀ ਨੂੰ ਰੋਕਣ ਵਾਸਤੇ ਉਹਦੇ ਤੇ ਵਿਚਾਰ ਕਰਨ ਵਾਸਤੇ ਉਹਦੇ ਲਈ ਸਾਰਿਆਂ ਦੀ ਸਹਿਮਤੀ ਲੈਣ ਵਾਸਤੇ ਅੱਜ ਨੂਰ ਮਹਿਲ ਤੇ ਨਕੁੱਤ ਤੀਆਂ ਸਾਰੀਆਂ ਧਾਰਮਿਕ ਸੁਭਾਵਾਂ ਨੂੰ ਬੁਲਾਇਆ ਗਿਆ ਸੀ ਔਰ ਸਭ ਦੇ ਨਾਲ ਇਹ ਵਿਚਾਰ ਵਟੰਦਰਾ ਕੀਤਾ ਗਿਆ ਔਰ ਸਭ ਨੇ ਬਹੁਤ ਖੁੱਲੇ ਦਿਲ ਦੇ ਨਾਲ ਪਹਿਲਾਂ ਤਾਂ ਇਸ ਗੱਲ ਨੂੰ ਮੰਨਿਆ ਕਿ ਵਾਕਿਆ ਹੀ ਅਸੀਂ ਆਪਣੇ ਹੱਥੀ ਸਾਡੇ ਕੋਲ ਇਹ ਹੁੰਦਾ ਆ ਔਰ ਇਹ ਬੇਬੇਅਦਵੀ ਹੁੰਦੀ ਆ ਜਿਹੜੀ ਰੁਕਣੀ ਚਾਹੀਦੀ ਆ ਸਭ ਨੇ ਸਹਿਮਤੀ ਪ੍ਰਗਟ ਕੀਤੀ ਆ ਕਿ ਜਿਹੜੇ ਬੋਰਡ ਆ ਉਹ ਨਗਰ ਕੌਂਸਲ ਦੀ ਪਰਮਿਸ਼ਨ ਤੋਂ ਬਿਨਾ ਜਿਹੜੇ ਉਹ ਨਹੀਂ ਲਾਏ ਜਾਣਗੇ ਔਰ ਨਗਰ ਕੌਂਸਲ ਜਗ੍ਹਾ ਫਿਕਸ ਕਰੇਗੀ ਕਿੱਥੇ-ਕਿੱਥੇ ਜਿਹੜੇ ਉਹ ਧਾਰਮਿਕ ਬੋਰਡ ਲੱਗਣੇ ਆ ਔਰ ਨਾਲ ਦੀ ਨਾਲ ਜੇ ਕਿਸੇ ਨੇ ਪ੍ਰਾਈਵੇਟ ਆਪਣੇ ਦੁਕਾਨ ਤੇ ਆਪਣੇ ਘਰ ਤੇ ਜਾਂ ਕਿਤੇ ਵੀ ਪ੍ਰਾਈਵੇਟ ਕਿਸੇ ਨੇ ਬੋਰਡ ਲਗਵਾਉਣਾ ਤੇ ਉਹਦੀ ਰਿਸਪੌਂਸਿਬਿਲਟੀ ਉਹਦੀ 100% ਹੋਏਗੀ ਔਰ ਨਾਲ ਦੀ ਨਾਲ ਜਿਹੜੇ ਬੋਰਡ ਨੇ ਉਹਨਾਂ ਨੂੰ ਲਾਉਣ ਦਾ ਟਾਈਮ ਪੀਰੀਅਡ ਜਿਹੜਾ ਉਹ ਫਿਕਸ ਕਰਨ ਵਾਸਤੇ ਵੀ ਸਹਿਮਤੀ ਪ੍ਰਗਟਾਈ ਆ ਕਿ ਵੀ ਫਿਕਸ ਟਾਈਮ ਵਾਸਤੇ ਬੋਰਡ ਲੱਗਣੇ ਚਾਹੀਦੇ ਆ 10 ਦਿਨ ਵਾਸਤੇ 12 ਦਿਨ ਵਾਸਤੇ ਜਿੰਨੇ ਦਿਨਾਂ ਵਾਸਤੇ ਵੀ ਅਸੀਂ ਟਾਈਮ ਫਿਕਸ ਕਰਦੇ ਆ ਉਹ ਫਿਕਸ ਟਾਈਮ ਵਾਸਤੇ ਬੋਰਡ ਲੱਗਣ ਔਰ ਉਹਨਾਂ ਨੂੰ ਬਕਾਇਦਾ ਉਤਾਰ ਕੇ ਉਤਾਰ ਕੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਪੂਰੀ ਮਾਨ ਮਰਿਆਦਾ ਦੇ ਨਾਲ ਕੀਤੀ ਜਾਵੇ ਜਿਵੇਂ ਵੀ ਕੋਈ ਆਪਣੇ ਧਰਮ ਦੇ ਅਨੁਸਾਰ ਕਰਨਾ ਚਾਹੁੰਦਾ ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਸਾਰੀਆਂ ਹੀ ਧਾਰਮਿਕ ਸਥਿਤੀਵੰਦੀਆਂ ਨੇ ਇਹ ਦਿੱਤੇ ਸੈਮਪਲ ਪਕਟਾਈ ਆ ਔਰ ਬਹੁਤ ਪੋਜ਼ਿਟਿਵ ਵੇ ਦੇ ਨਾਲ ਸਾਡੀ ਇਹ ਅੱਜ ਦੀ ਮੀਟਿੰਗ ਸੰਪੰਨ ਹੋਈ ਆ ਔਰ ਇਹ ਅچھے ਰਿਜ਼ਲਟ ਨਿਕਲਣਗੇ ਜੇ ਕੋਈ ਇਹਦੇ ਵਿੱਚ ਕੋਈ ਚੀਜ਼ਾਂ ਉੱਠਣਗੀਆਂ ਜਾਂ ਕੋਈ ਕੋਈ ਗਲਤ ਬਾਤ ਉੱਠਦੀ ਆ ਤੇ ਅਸੀਂ ਦੁਬਾਰਾ ਵੀ ਉਹਦੇ ਵਾਸਤੇ ਬੈਠ ਸਕਦੇ ਹਾਂ ਮੈਮ ਜਿੱਦਾਂ ਕਿ ਬੋਰਡ ਜਿਹੜੇ ਹੈਗੇ ਆ ਚੌਂਕਾ ਦੇ ਵਿੱਚ ਲੱਗੇ ਹੋਏ ਕਾਫੀ ਦਿਖਾਈ ਦਿੰਦੇ ਹੈਗੇ ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ ਬਿਲਕੁਲ ਇਸ ਗੱਲ ਦੀ ਪਾਬੰਦੀ ਹੋਏ ਕੀ ਕਿ ਕਿਸੇ ਵੀ ਚੌਕ ਦੇ ਵਿੱਚ ਬਾਬਾ ਸਾਹਿਬ ਅੰਬੇਸਕਰ ਦਾ ਚੌਕ ਫੋਰਾ ਚੌਕ ਅੱਗੋਂ ਸਾਡੇ ਭਗਵਾਨ ਵਾਲਮੀਕ ਦਾ ਚੌਕ ਜਾਂ ਜਿੰਨੇ ਵੀ ਸਾਡੇ ਚੌਕ ਨੇ ਧਾਰਮਿਕ ਚੌਕ ਨੇ ਚਾਹੇ ਉਹ ਦੂਸਰੇ ਚੌਕ ਨੇ ਉਹਨਾਂ ਦੀ ਸ਼ਹਿਰ ਦੀ ਜਿਹੜੀ ਉਹ ਸੁੰਦਰਤਾ ਨੂੰ ਮੁੱਖ ਰੱਖਦੇ ਹੋਏ ਵੀ ਔਰ ਜਿਹੜੇ ਬੋਰਡ ਆ ਉਹਨਾਂ ਨੂੰ ਬਿਲਕੁਲ ਨੀਵੇਂ ਕਰਕੇ ਲਾਇਆ ਜਾਂਦਾ ਜਾਂ ਉਸ ਥਾਵਾਂ ਦੀ ਸੁੰਦਰਤਾ ਵਾਸਤੇ ਵੀ ਔਰ ਸ਼ਹਿਰ ਦੇ ਸਾਰੇ ਰਖਰਖਾਅ ਦੇ ਕਰਕੇ ਇਹ ਬਿਲਕੁਲ ਵੀ ਚੌਕਾਂ ਦੇ ਵਿੱਚ ਬੋਰਡ ਲਾਉਣ ਦੀ ਪਰਮਿਸ਼ਨ ਜਿਹੜੀ ਉਹ ਨਹੀਂ ਦਿੱਤੀ ਜਾਏਗੀ ਕਿਸੇ ਵੀ ਹਾਲਤ ਦੇ ਵਿੱਚ ਔਰ ਜਿਹੜੇ ਲੱਗੇ ਵੀ ਹੋਏ ਆ ਉਹਨਾਂ ਨੂੰ ਰਿਸਪੈਕਟ ਦੇ ਨਾਲ ਅੱਜ ਕਹਿ ਵੀ ਦਿੱਤਾ ਗਿਆ ਕਿ ਵੀ ਜਿਹੜੇ ਬੋਰਡ ਚੌਕਾ ਦੇ ਵਿੱਚ ਲਾਏ ਹੋਏ ਆ ਉਹ ਤੁਸੀਂ ਆਪੋ ਆਪਣੇ ਬੋਰਡ ਉਤਾਰ ਲਓ ਔਰ ਪੂਰੇ ਸ਼ਹਿਰ ਦੇ ਵਿੱਚ ਹਰ ਵੱਖਰੀਆਂ ਵੱਖਰੀਆਂ ਜਗ੍ਹਾਵਾਂ ਦੇ ਉੱਤੇ ਇਹ ਲਿਖ ਕੇ ਲਾਇਆ ਜਾਏਗਾ ਕਿ ਵੀ ਇੱਥੇ ਬੋਰਡ ਛੋਟੇ ਅੰਦਰ ਇੰਨੇ ਦਿਨਾਂ ਵਾਸਤੇ ਬੋਰਡ ਲਾਏ ਜਾਣਗੇ ਔਰ ਕਿਤੇ ਵੀ ਜਿਹੜੀਆਂ ਪਿੰਡਾਂ ਤੋਂ ਸਾਡੇ ਕਈ ਵਾਰੀ ਬੋਰਡ ਆ ਜਾਂਦੇ ਆ ਕੋਈ ਮੇਲੇ ਹੋ ਗਏ ਕੋਈ ਸਾਡੇ ਟੂਰਨਾਮੈਂਟ ਹੋ ਗਏ ਛਿੰਝਾਂ ਹੋ ਗਈਆਂ ਕਬੱਡੀਆਂ ਹੋ ਗਈਆਂ ਉਹਦੇ ਵਿੱਚ ਜਿਹੜੇ ਬੋਰਡ ਲੱਗਦੇ ਨੇ ਉਹ ਨਗਰਪਾਲਿਕਾ ਦੀ ਪਰਮਿਸ਼ਨ ਦੇ ਨਾਲ ਟਾਈਮ ਬౌండ్ ਜਿਹੜੇ ਉਹ ਬੋਰਡ ਲੱਚਾਂਗੇ ਮੈਮ ਜੇਕਰ ਗੱਲ ਕਰੀਏ ਨਕੋਦਰ ਦੇ ਵਿੱਚ ਆਈਲੈਂਡਸ ਵਗੈਰਾ ਸੈਂਟਰ ਹੈਗੇ ਹੋਰ ਹੈਗੇ ਆ ਉਹ ਬਹੁਤ ਆਗੇ ਜਿਹੜੇ ਹੈਗੇ ਆ ਸ਼ਹਿਰ ਦੇ ਵਿੱਚ ਬੋਰਡ ਲਗਾ ਦਿੰਦੇ ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ ਬਿਲਕੁਲ ਉਹਨਾਂ ਵਾਸਤੇ ਵੀ ਨਗਰ ਕੌਂਸਲ ਜਿਹੜੀ ਆ ਉਹ ਜਗ੍ਹਾ ਫਿਕਸ ਕਰਕੇ ਦੇਗੀ ਔਰ ਪੇੜ ਜਗ੍ਹਾ ਹੋਏਗੀ ਸਾਨੀਆਂ ਅਕੈਡਮੀਆਂ ਵਾਸਤੇ ਜਿੰਨੇ ਵੀ ਕਮਰਸ਼ੀਅਲ ਲੋਕ ਨੇ ਉਹ ਪੇਡ ਆਪਣੇ ਬੋਰਡ ਲਾਉਣਗੇ ਔਰ ਉਹਦੇ ਵਾਸਤੇ ਵੀ ਨਗਰ ਕੌਂਸਲ ਚੜੀ ਉਹ ਜਗਾ ਉਹਨਾਂ ਨੂੰ ਫਿਕਸ ਕਰਕੇ ਦੇ ਮੈਡਮ ਇਹਨਾਂ ਨਾਲ ਕੋ ਜੁਰਮਾਨੇ ਦਾ ਵੀ ਰੱਖੇ ਬਿਲਕੁਲ ਨਹੀਂ ਲੱਗਣਗੇ ਜੇ ਕੋਈ ਪਾਬੰਦੀ ਦੇ ਬਾਵਜੂਦ ਮਨਾਹੀ ਦੇ ਬਾਵਜੂਦ ਚੌਕਾਂ ਦੇ ਵਿੱਚ ਬੋਰਡ ਲਾਏਗਾ ਔਰ ਨਗਰ ਕੌਂਸਲ ਉਹਦਾ ਮੋਟਾ ਜੁਰਮਾਨਾ ਜਿਹੜਾ ਫਿਕਸ ਕਰੂਗੀ ਔਰ ਉਹ ਤੋਂ ਵਸੂਲਿਆ ਜਾਏਗਾ ਠੀਕ ਹਾਂਜੀ ਸਰ ਸਰ ਅੱਜ ਧਾਰਮਿਕ ਸੰਸਥਾਵਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਵਿਧਾਇਕ ਸਾਹਿਬ ਵੀ ਪਹੁੰਚੇ ਤੁਹਾਡੇ ਵੱਲੋਂ ਵੀ ਜਿਹੜੇ ਵਿਚਾਰ ਵਟਾਂਦਰਾ ਕੀਤਾ ਗਿਆ ਕੀ ਇਹਦੇ ਅਫਫੈਂਸ ਦੇ ਹੋਏ ਆ ਅੱਜ ਅਸੀਂ ਨਕੌਦਰ ਵਿਖੇ ਨਕੌਦਰ ਤੇ ਨੂਰਮਾਨ ਦੇ ਅਲੱਗ-ਅਲੱਗ ਧਾਰਮਿਕ ਤੇ ਸਮਾਜਿਕ ਸੰਬੰਧੀਆਂ ਨਾਲ ਇੱਕ ਮੀਟਿੰਗ ਰੱਖੀ ਸੀ ਜਿਦੇ ਵਿੱਚ ਸਾਡੇ ਮਾਜੀਆਂ ਐਮਐਲਏ ਸਾਹਿਬ ਨੇ ਵੀ ਸ਼ਿਰਕਤ ਕੀਤੀ ਜਿਵੇਂ ਕੀ ਹੋਣੀ ਉਹਨਾਂ ਵੱਲੋਂ ਕਾਫੀ ਵਿਸਤਾਰ ਵਿੱਚ ਦੱਸਿਆ ਗਿਆ ਕਿ ਸਾਡਾ ਜਿਹੜਾ ਮੁੱਖ ਉਦੇਸ਼ ਹੈਗਾ ਕਿ ਕਿਉਂਕਿ ਸਾਡੇ ਦੇਸ਼ ਵਿੱਚ ਕਾਫੀ ਅਸੀਂ ਰਿਲੀਜੀਅਸ ਸੋਸ਼ਲ ਇਵੈਂਟਸ ਮਨਾਉਂਦੇ ਆ ਗੁਰਪੁਰਬ ਸਾਡੇ ਅਸੀਂ ਬੜੇ ਧਾਰਮਿਕ ਭਾਵਨਾਵਾਂ ਨਾਲ ਮਨਾਉਂਦੇ ਆ ਇਸ ਤਰ੍ਹਾਂ ਅਲਗ-ਅਲਗ ਸਮਾਜਿਕ ਸੰਸਥਾਵਾਂ ਸਮਾਜਿਕ ਕਥਨਦੀਆਂ ਬਹੁਤ ਹੀ ਉਤਸ਼ਾਹ ਦੇ ਨਾਲ ਤੇ ਸਰਕਾਰ ਪੁਰਵਕ ਢੰਗ ਦੇ ਨਾਲ ਆਪਣੇ ਆਪਣੇ ਇਤਹਾਰ ਆਪਣੇ ਆਪਣੇ ਮਨ ਬਣਾਉਂਦੇ ਨੇ ਉਹਦੇ ਵਿੱਚ ਖਾਸ ਤੌਰ ਤੇ ਜਿਹੜੀ ਚੀਜ਼ ਸਾਡੇ ਧਿਆਨ ਚ ਆਉਂਦੀ ਹੈ ਕਿ ਅਸੀਂ ਕਾਫੀ ਵੱਡੀ ਗਿਣਤੀ ਵਿੱਚ ਫਲੈਕਸ ਵਗੈਰਾ ਜਿਹੜੇ ਆ ਉਹ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਅਲਗ-ਅਲਗ ਥਾਵਾਂ ਤੇ ਲਗਾਉਂਦੇ ਆ ਤੇ ਕਈ ਵਾਰੀ ਇਹ ਵੀ ਚੀਜ਼ ਧਿਆਨ ਚ ਆਈ ਹੈ ਕਿ ਕੋਈ ਬੇਅਦਬੀ ਦੀ ਘਟਨਾ ਜਾਂ ਜਦੋਂ ਅਸੀਂ ਉਸ ਫਲੈਕਸ ਨੂੰ ਸਹੀ ਢੰਗ ਨਾਲ ਸੰਭਾਲਦੇ ਨਹੀਂ ਆ ਜਾਂ ਕੁਝ ਦਿਨ ਲੱਗੇ ਰਹਿੰਦੇ ਨੇ ਉਸ ਤੋਂ ਬਾਅਦ ਕੋਈ ਮੌਸਮ ਇਸ ਤਰ੍ਹਾਂ ਦਾ ਹੁੰਦਾ ਤੇ ਬੇਅਦਬੀ ਦੀ ਕੋਈ ਇਹੋ ਜੀ ਇਨਸੀਡੈਂਟ ਹੈ ਉਹ ਜੋ ਕੋਈ ਨਾ ਹੋਵੇ ਉਸ ਨੂੰ ਖਾਸ ਧਿਆਨ ਚ ਰੱਖਦੇ ਹੋਏ ਤਾਂ ਕਿ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਕਸ ਨਾ ਪਹੁੰਚੇ ਤੇ ਅਸੀਂ ਸੁਚੱਜੇ ਢੰਗ ਦੇ ਨਾਲ ਵੀ ਇਸ ਤਰ੍ਹਾਂ ਦੇ ਸਾਡੇ ਪਵਿੱਤਰ ਤਿਉਹਾਰ ਨੇ ਪਵਿੱਤਰ ਦਿਹਾੜੇ ਨੇ ਇਹਨਾਂ ਨੂੰ ਮਨਾ ਸੀ ਕੀਏ ਇਸ ਲਈ ਸਾਂਝੇ ਤੌਰ ਤੇ ਅੱਜ ਅਸੀਂ ਸਾਰਿਆਂ ਨਾਲ ਮੀਟਿੰਗ ਕਰਕੇ ਇੱਕ ਮਤ ਬਣਾਈ ਹੈ ਕਿ ਅਸੀਂ ਇੱਕ ਤਾਂ ਜਿਹੜੀਆਂ ਡੈਜ਼ਿਗਨੇਟਿਡ ਥਾਵਾਂ ਨੇ ਨਗਰ ਕੌਂਸਲ ਵੱਲੋਂ ਉਹਨਾਂ ਤੇ ਹੀ ਆਪਣੇ ਫਲੈਕਸ ਲਗਾਈਏ ਜਾਂ ਪ੍ਰਾਈਵੇਟ ਪ੍ਰਾਪਰਟੀ ਤੇ ਕੋਈ ਲਗਾਉਣਾ ਚਾਹੁੰਦਾ ਬਟ ਉਹਦੀ ਖਾਸ ਜ਼ਿੰਮੇਵਾਰੀ ਲੈ ਕੇ ਉਨੂੰ ਅੱਛੇ ਢੰਗ ਦੇ ਨਾਲ ਸਤਕਾਰਯੋਗ ਢੰਗ ਦੇ ਨਾਲ ਲਗਾਈਏ ਅਤੇ ਸਮੇਂ ਸਿਰ ਉਸ ਨੂੰ ਅਸੀਂ ਉਤਾਰ ਕੇ ਸਤਕਾਰਯੋਗ ਢੰਗ ਦੇ ਨਾਲ ਅਸੀਂ ਉਹਨੂੰ ਸੰਭਾਲ ਲਈਏ ਵੀ ਇਹ ਸਾਡਾ ਜੋ ਉਦੇਸ਼ ਸੀਗਾ ਤੇ ਸਾਰਿਆਂ ਨੇ ਇੱਕ ਮੱਥੇ ਦੇ ਨਾਲ ਇਸ ਇਸ ਦੀ ਹਾਮੀ ਵੀ ਭਰੀ ਹੈ ਤੇ ਸਰ ਅੱਜ ਅਸੀਂ ਇੱਕ ਮੀਟਿੰਗ ਕਰਕੇ ਇੱਕ ਸੁਨੇਹਾ ਤੁਹਾਡੇ ਜ਼ਰੀਏ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਲਾਅ ਹੈਗਾ ਉਹ ਸਾਰਿਆਂ ਲਈ ਬਰਾਬਰ ਹੁੰਦਾ ਜੇਕਰ ਕੋਈ ਇਸ ਲਾਅ ਦੀ ਉਲੰਘਣਾ ਕਰੇਗਾ ਤੇ ਜੋ ਜੁਰਮਾਨੇ ਦੀ ਜੋ ਪ੍ਰਾਵਧਾਨ ਸਾਡੇ ਮਿਊਨਿਸਪਲ ਬਾਈਲॉज ਦੇ ਵਿੱਚ ਹੈਗਾ ਉਹ ਵੀ ਉਦ ਤੈਕਨੀਕੀ ਕਾਰਵਾਈ ਕੀਤੀ ਜਾਏਗੀ ਪਰ ਸਾਡੀ ਪਹਿਲੀ ਪ੍ਰਾਇੋਰਟੀ ਇਹੀ ਹੈ ਕਿਉਂਕਿ ਸ਼ਹਿਰ ਸਾਡਾ ਸਾਰਿਆਂ ਦਾ ਸਾਂਝਾ ਹੈਗਾ ਅਸੀਂ ਇਹਨੂੰ ਸਾਂਝੀ जिम्मेवारी ਸਮਝਦੇ ਹਾਂ ਇਸ ਚੀਜ਼ ਨੂੰ ਧਿਆਨ ਚ ਰੱਖ ਲਈਏ ਪਹਿਲੇ